ਇਹ ਅੱਜ ਸਾਡੇ ਸਪੈਸ਼ਲ ਸੈੱਲ ਅਮਰਸਰ ਦੇ ਹੱਤੀ ਨੂੰ ਬੜੀ ਵੱਡੀ ਜਿਹੜੀ ਸਫਲਤਾ ਮਿਲੀ ਆ ਜੋ ਕਿ ਗੈਰ ਸਮਾਜਿਕ ਅਨਸਰ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਗਲਤ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ ਸਪੈਸ਼ਲ ਸੈੱਲ ਦੇ ਐਸਆਈ ਤਰਸੀਮ ਸਿੰਘ ਨੇ ਪੰਡੂਰੀ ਪਿੰਡ ਦੀ ਹੱਦਬੰਦੀ ਤੇ ਜਿਹੜਾ ਵਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਵਿਅਕਤੀ ਜੋ ਸਵਰਾਜ ਸਿੰਘ ਪੁੱਤਰ ਸਰਫਰਾਜ ਤੇ ਤਰਨਤਾਰਨ ਦਾ ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ ਦਾ ਤਰਨਤਾਰਨ ਦਾ ਗੁਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ ਗੌਰਵ ਪੁੱਤਰ ਮਨਜੀਤ ਨਿਵਾਸੀ ਗੁਰੂਕਾ ਖੂ ਤਰਨਤਾਰਨ ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਪਾਸੋਂ ਚਾਰ ਪਿਸਤੌਲ ਜਿਨ੍ਹਾਂ ਵਿੱਚ ਦੋ ਗਲੌਕ ਪਿਸਟਲ ਨੇ 9mm ਦੇ ਤੇ 2 30 ਬੋਰ ਦੇ ਪਿਸਟਲ ਨੇ ਸਮੇਤ 10 ਜਿੰਦਾ ਰਾਉਂਡ ਨੇ ਜਿਹੜੇ ਉਹ ਸਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ ਤੇ ਇਹਨਾਂ ਕੋਲ ਹੋਰ ਤਿੰਨ ਮੋਬਾਈਲ ਫੋਨ ਤੇ ਇੱਕ ਐਕਟਵਾਸ ਜਿਹੜੀ ਆ ਸਕੂਟੀ ਜਿਹੜੀ ਏ ਵੈਪਨ ਇਧਰ ਉਧਰ ਕਰ ਲਈ ਵਰਤਦੇ ਸੀਗੇ ਤੇ ਉਹਦੀ ਜਿਹੜੀ ਆ ਰਿਕਵਰੀ ਕੀਤੀ ਆ ਇਸ ਬੰਦੇ ਵਿੱਚ ਜਿਹੜਾ ਥਾਣਾ ਲੋਕੋ ਕੇ ਇਹਨਾਂ ਚਾਰਾਂ ਦੇ ਖਿਲਾਫ ਜਿਹੜਾ ਵਾ ਮਕਦਮਾ ਦਰਜ ਕਰਕੇ ਤੇ ਉਹਦੀ ਤਫਤੀਸ਼ ਕੀਤੀ ਜਾ ਰਹੀ ਆ ਤੇ ਰਿਮਾਂਡ ਹਾਸਲ ਕਰਕੇ ਜਿਹੜਾ ਹੈਗਾ ਇਹਨਾਂ ਕੋਲੇ ਹੋਰ ਬਰੀਕੀ ਦੇ ਨਾਲ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾਵੇਗੀ ਮੁਢਲੀ ਪੁੱਛਗਿੱਛ ਦੇ ਦੌਰਾਨ ਜਿਹੜੇ ਆ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਫਰਾਂਸ ਵਿੱਚ ਇੱਕ ਗੋਪੀ ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਦੱਸਿਆ ਜਾਂਦਾ ਜੋ ਕਿ ਫਰਾਂਸ ਦੇ ਵਿੱਚ ਰਹਿ ਰਿਹਾ ਉਹਦੇ ਜਿਹੜਾ ਵਾ ਇਹ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਇਹਨਾਂ ਨੇ ਹਥਿਆਰ ਪ੍ਰਾਪਤ ਕੀਤੇ ਤੇ ਗਾਂ ਆ ਗੋ ਜਿਹੜੀ ਆ ਇਹਨਾਂ ਨੇ ਕਿਤੇ ਜਿਹੜੀ ਆ ਡਿਲੀਵਰੀ ਦੇਣੀ ਸੀ ਸਰ ਇਹਦਾ ਵੀ ਪ੍ਰੋਫਾਈਲ ਕੀ ਆ ਕੋਈ ਮਾਮਲੇ ਪਹਿਲਾਂ ਦਰਜ ਆ ਕ੍ਰਿਮੀਨਲ ਰਿਪੋਰਟ ਕੀ ਹੈ ਲਗਾ ਜੀ ਇਹ ਇਹ ਜੇ ਅੱਜ ਹੀ ਹੁਣ ਅਸੀਂ ਇਹ ਜੇ ਮੁਕਦਮਾ ਦਰਜ ਕੀਤਾ ਵਾ ਜੀ ਤੇ ਇਹਨਾਂ ਦੇ ਜਿਹੜਾ ਵਾ ਉਹ ਸਾਰਾ ਪਤਾ ਕਰਕੇ ਤੇ ਫੇਰ ਤੁਹਾਨੂੰ ਜਿਹੜਾ ਬਾਤ ਦੱਸਿਆ ਜਾਊਗਾ ਇਹ ਹਥਿਆਰ ਕਿੱਥੋਂ ਲੈ ਕੇ ਆਏ ਜੀ ਹੁਣ ਕੇਹਾ ਬਾਰਡਰ ਵਾਲੀ ਸਾਈਡ ਤੋਂ ਪੜਿਆ ਤੁਸੀਂ ਹਾਂਜੀ ਇਹ ਡਰੋਨ ਰਾਹੀਂ ਇਹਨਾਂ ਨੇ ਪਾਕਿਸਤਾਨ ਤੋਂ ਜਿਹੜੇ ਆ ਉਹ ਹਥਿਆਰ ਮਗਾਏ